ਪਰ ਜਿੱਥੋਂ ਤੱਕ ਸੁਧਾਰ ਲਹਿਰ ਦੀ ਗੱਲ ਹੈ ਨਾ, ਇਹ ਤੇ ਮੈਂ ਸਮਝਦਾ ਇਹ ਉਹ ਲੋਕ ਨੇ ਜਿਹੜੇ ਸੱਤਾ ਤੋਂ ਪਾਸੇ ਨਹੀਂ ਰਹਿ ਸਕਦੇ। ਇਹ ਕੋਈ ਸੁਧਾਰ ਲਹਿਰ ਨਹੀਂ, ਇਹਨਾਂ ਨੂੰ ਗਸ਼ ਪੈ ਰਹੀ ਆ ਵੀ ਅਸੀਂ ਸੱਤਾ ਤੋਂ ਪਾਸੇ ਹੋ ਗਏ। ਕਿਉਂਕਿ ਜਦੋਂ ਹੀ ਦੋ ਤਰ੍ਹਾਂ ਦੀ ਗੱਲ ਹੁੰਦੀ ਤੇ ਉਹ ਮੁਖੀ ਗੱਲ ਕਰਦੇ ਨੇ, ਨਾ ਕਿ ਵਿਚੋਲੇ ਗੱਲ ਕਰਦੇ ਨੇ। ਵਿਚੋਲਿਆਂ ਦਾ ਕੰਮ ਹੁੰਦਾ ਸਿਰਫ ਉੱਥੋਂ ਤੱਕ ਗੱਲ ਦੇ ਸੁਨੇਹਾ ਦੇਣਾ, ਪਰ ਜੇ ਵਿਚੋਲਾ ਆਖੇ ਵੀ ਮੈਂ ਇਹ ਗੱਲ ਨੂੰ ਫਾਈਨਲ ਕਰਨਾ ਤੇ ਕਾਹਦੀ ਕਰਤੂਤ ਹੈ? ਅੱਜ ਪਿਆ ਨਹੀਂ। ਅੱਜ ਇਹਨਾਂ ਨੂੰ ਚੇਤੇ ਆ ਗਿਆ, ਸੁਧਾਰ ਲਹਿਰ ਆ ਗਈ। ਇਹ ਉੱਨੀ ਸੌ ਪਚਾਸੀ ਦੇ ਵਿੱਚ ਵੀ ਇਹ ਸਰਕਾਰ ਦਾ ਹਿੱਸਾ ਸੀ। ਉਦੋਂ ਇਹਨਾਂ ਚੁਰਾਸੀ ਦੇ ਬਾਰੇ ਕਿਹੜੀ ਆਵਾਜ਼ ਉਠਾਈ? ਉਹ ਵੇਖੋ, ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਬਦਕਾਰ ਬੰਦਿਆਂ ਵਾਲੇ ਸਾਰੇ ਔਗਣ ਹੈਗੇ ਆ। ਬੁੱਢੇ ਬਾਰੇ ਰੰਨ ਰੱਖਣੀ ਬਗਾਨੀ, ਬੁੱਢੇ ਬਾਰੇ ਜਦੋਂ ਪੋਤਰੀ ਵਿਆਹੀ, ਦੋਹਤਰੀ ਵਿਆਹੀ ਤੇ ਫੇਰ ਜਾਰੀਆਂ ਲਾਂਭੇ ਪਾਲਣੀਆਂ, ਉਹ ਜਿਹੇ ਬੰਦੇ ਜਿਹੜੇ ਉਹ ਕੀ ਗੱਲ ਉਹ ਬੰਦੇ ਪੰਥਕ ਨੇ? ਉਹਨਾਂ ਦੇ ਖਿਲਾਫ ਸੁਧਾਰ ਲਹਿਰ ਵਾਲਿਆਂ ਦੀ ਜ਼ਬਾਨ ਨੂੰ ਕੀ ਗੱਲ ਕੋਈ ਠਾਕ ਮਾਰ ਜਾਂਦਾ? ਇਹੋ ਜਿਹੇ ਬੰਦੇ ਸਾਰੇ ਇੱਥੇ ਅਕਾਲ ਤਖਤ ਸਾਹਿਬ ਤੇ ਸੱਦਾਂਗੇ। ਇਹ ਜਿਹੜਾ ਵਾ ਬੜੀਆਂ ਜ਼ਰੂਰੀ ਗੱਲਾਂ ਨੇ, ਬੜੇ ਬੇਸ਼ਰਮ ਲੋਕ ਨੇ, ਕੋਈ ਸੁਧਾਰ ਲਹਿਰ ਨਹੀਂ।
ਤਾਂ ਅੱਜ ਐਗਜ਼ੈਕਟਿਵ ਦੀ ਮੀਟਿੰਗ ਜਿਹੜੀ ਆ ਉਸ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਆ। ਤਾਂ ਕੁਝ ਹੀ ਸਮੇਂ ਬਾਅਦ ਹਰਜਿੰਦਰ ਸਿੰਘ ਧਾਮੀ ਜੋ ਮੀਡੀਆ ਦੇ ਨਾਲ ਗੱਲਬਾਤ ਵੀ ਕਰਨਗੇ। ਤਾਂ ਸਾਡੇ ਨਾਲ ਭਗਵੰਤ ਸਿੰਘ ਸਿਆਲਕਾ ਜੀ ਮੌਜੂਦ ਨੇ। ਸਿਆਲਕਾ ਸਾਹਿਬ, ਅੱਜ ਜਿਹੜੀ ਮੀਟਿੰਗ ਹੈ, ਜੋ ਕਹਿ ਸਕਦੇ ਹਾਂ ਕਿ ਜਨਰਲ ਇਜਲਾਸ ਤੋਂ ਬਾਅਦ ਪਹਿਲੀ ਮੀਟਿੰਗ ਕਹਿ ਸਕਦੇ ਹਾਂ, ਕਿਉਂਕਿ ਇਸ ਮੀਟਿੰਗ ਦੇ ਵਿੱਚ ਕਈ ਅਹਿਮ ਮੁੱਦਿਆਂ ਤੇ ਵਿਚਾਰ ਚਰਚਾਵਾਂ ਵੀ ਹੋਣੀਆਂ ਹੈਗੀਆਂ। ਤਾਂ ਤੁਸੀਂ ਇੱਥੇ ਹੈਗੇ ਹੋ, ਕਿਵੇਂ ਵੇਖਦੇ ਹੋ? ਕਿਉਂਕਿ ਜੋ ਹਾਲਾਤ ਹੈਗੇ ਨੇ, ਬੇਅਦਬੀਆਂ ਵੀ ਵੱਧ ਰਹੀਆਂ ਨੇ, ਸੁਧਾਰ ਲਹਿਰ ਦੀ ਗੱਲ ਕਰੀਏ, ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਨੂੰ, ਤਾਂ ਤੁਸੀਂ ਕਿਵੇਂ ਵੇਖਦੇ ਹੋ ਸਰ ਇਹ ਗੱਲ?
ਵੇਖੋ, ਐਗਜ਼ੈਕਟਿਵ ਦੇ ਵਿੱਚ ਅੱਜ ਕਿਹੜੇ ਕਿਹੜੇ ਮੁੱਦੇ ਵਿਚਾਰੇ ਜਾਂਦੇ ਆ, ਕਿਉਂਕਿ ਬਹੁਤ ਸਾਰੇ ਮੁੱਦੇ ਨੇ ਜਿਹੜੇ ਪੰਥ ਦਾ ਧਿਆਨ ਮੰਗਦੇ ਨੇ, ਜਿਹੜੇ ਪ੍ਰਬੰਧਕੀ ਨੁਕਤਾ ਨਿਗਾਹ ਤੋਂ ਵਿਚਾਰਨ ਵਾਲੇ ਹੁੰਦੇ ਨੇ। ਪਰ ਜਿੱਥੋਂ ਤੱਕ ਸੁਧਾਰ ਲਹਿਰ ਦੀ ਗੱਲ ਹੈ ਨਾ, ਇਹ ਤੇ ਮੈਂ ਸਮਝਦਾ ਇਹ ਉਹ ਲੋਕ ਨੇ ਜਿਹੜੇ ਸੱਤਾ ਤੋਂ ਪਾਸੇ ਨਹੀਂ ਰਹਿ ਸਕਦੇ। ਇਹ ਕੋਈ ਸੁਧਾਰ ਲਹਿਰ ਨਹੀਂ, ਇਹਨਾਂ ਨੂੰ ਗਸ਼ ਪੈ ਰਹੀ ਆ ਵੀ ਅਸੀਂ ਸੱਤਾ ਤੋਂ ਪਾਸੇ ਹੋ ਗਏ। ਇਹਨਾਂ ਲੋਕਾਂ ਯਤਨ ਕੀਤਾ ਆ ਪਿਛਲੀਆਂ ਲੰਘੀਆਂ ਇਲੈਕਸ਼ਨਾਂ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇਹਨਾਂ ਬਾਰਗੇਨ ਕਰਨ ਦੀ ਕੋਸ਼ਿਸ਼ ਕੀਤੀ ਵੀ ਸਾਡੇ ਰਾਹੀਂ ਗੱਲ ਹੋਵੇ ਤੇ ਅਸੀਂ ਜਿਹੜਾ ਵਾ ਅਸੀਂ ਕੁਝ ਨਾ ਕੁਝ ਕੋਈ ਨਾ ਕੁਝ ਇਹਦੇ ਵਿੱਚੋਂ ਸੱਤਾ ਹਾਸਲ ਕਰੀਏ। ਪਰ ਉਹ ਜਿਹੜੀ ਆ ਗੱਲ, ਕਿਉਂਕਿ ਜਦੋਂ ਹੀ ਦੋ ਤਰ੍ਹਾਂ ਦੀ ਗੱਲ ਹੁੰਦੀ ਤੇ ਉਹ ਮੁਖੀ ਗੱਲ ਕਰਦੇ ਨੇ, ਨਾ ਕਿ ਵਿਚੋਲੇ ਗੱਲ ਕਰਦੇ ਨੇ। ਵਿਚੋਲਿਆਂ ਦਾ ਕੰਮ ਹੁੰਦਾ ਸਿਰਫ ਉੱਥੋਂ ਤੱਕ ਗੱਲ ਦੇ ਸੁਨੇਹਾ ਦੇਣਾ, ਪਰ ਜੇ ਵਿਚੋਲਾ ਆਖੇ ਵੀ ਮੈਂ ਇਹ ਗੱਲ ਨੂੰ ਫਾਈਨਲ ਕਰਨਾ ਤੇ ਕਾਹਦੀ ਕਰਤੂਤ ਹੈ ਜੀ?
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਇਹ ਗੱਲ ਵਾਰਾ ਨਹੀਂ ਖਾਧੀ ਜਾਂ ਉਹਨੇ ਇਹ ਯੋਗ ਨਹੀਂ ਸਮਝਿਆ ਕਿ ਇਹਨਾਂ ਨਾਲ ਸਮਝੌਤਾ ਕੀਤਾ ਜਾਵੇ ਭਾਜਪਾ ਨਾਲ। ਉਹਨਾਂ ਸਮਝੌਤਾ ਨਹੀਂ ਕੀਤਾ। ਉਹ ਤੋਂ ਬਾਅਦ ਇਹ ਪਹਿਲਾਂ ਵੀ ਭਾਜਪਾ ਨੇ ਜਿਹੜਾ ਨਾ ਇਹ ਵੱਖ-ਵੱਖ ਨਾਵਾਂ ਦੇ ਉੱਤੇ ਬੰਦੇ ਜਿਹੜੇ ਆ ਉਹ ਪਾੜੇ ਸੀ, ਜਿਨ੍ਹਾਂ ਨੇ ਸਾਰੀ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਕੋਲੋਂ ਜਿਹੜੀ ਆ ਸੱਤਾ ਮਾਣੀ ਤੇ ਫਾਇਦੇ ਲਏ। ਪਰ ਇਹ ਬੰਦੇ ਜਿਹੜੇ ਆ ਨਾ, ਫਰੀਦਾ ਮੌਤੋਂ ਭੁੱਖ ਬੁਰੀ, ਰਾਤੀਂ ਸੁੱਤੇ ਖਾ ਕੇ ਸਵੇਰੇ ਫੇਰ ਖੜੀ। ਇਹ ਬੰਦੇ ਜਿਹੜੇ ਆ ਇਹਨਾਂ ਨੂੰ ਰੋਜ਼ ਕੋਈ ਨਾ ਕੋਈ ਨਵੀਂ ਸਹੂਲਤ ਚਾਹੀਦੀ ਹੁੰਦੀ ਆ। ਉਹ ਕਰਕੇ ਲੋਕ ਜਿਹੜੇ ਆ ਇਹ ਵਿਕ ਜਾਂਦੇ ਨੇ। ਜਦੋਂ ਵਿਕ ਜਾਂਦੇ ਨੇ ਫਿਰ ਇਹ ਆਪਣਾ ਮੁੱਲ ਪਾਉਣ ਦੀ ਕੋਸ਼ਿਸ਼ ਕਰਦੇ ਜਿਹੜਾ ਇਹਨਾਂ ਦਾ ਪਿਆ ਨਹੀਂ। ਅੱਜ ਇਹਨਾਂ ਨੂੰ ਚੇਤੇ ਆ ਗਿਆ, ਸੁਧਾਰ ਲਹਿਰ ਆ ਗਈ। ਇਹ ਉੱਨੀ ਸੌ ਪਚਾਸੀ ਦੇ ਵਿੱਚ ਵੀ ਇਹ ਸਰਕਾਰ ਦਾ ਹਿੱਸਾ ਸੀ। ਉਦੋਂ ਇਹਨਾਂ ਚੁਰਾਸੀ ਦੇ ਬਾਰੇ ਕਿਹੜੀ ਆਵਾਜ਼ ਉਠਾਈ? ਇਹ ਦੋ ਹਜ਼ਾਰ ਦੋ ਤੋਂ ਉੱਨੀ ਸੌ ਸਤਾਨਵੇਂ ਤੋਂ ਪੰਜ ਸਾਲ ਹਿੱਸਾ ਰਹੇ, ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਦਾ ਹਿੱਸਾ ਰਹੇ, ਦੋ ਹਜ਼ਾਰ ਬਾਰਾਂ ਦੋ ਹਜ਼ਾਰ ਸਤਾਰਾਂ ਦਾ ਹਿੱਸਾ ਰਹੇ। ਕੀ ਗੱਲ ਇਹਨਾਂ ਨੂੰ ਉਦੋਂ ਚੇਤਾ ਨਹੀਂ ਆਇਆ? ਕੀ ਉਦੋਂ ਇਹਨਾਂ ਨੇ ਬਲੂ ਸਟਾਰ ਜਾਂ ਬਲੂ ਸਟਾਰ ਤੋਂ ਪਹਿਲਾਂ ਦੇ ਹਾਲਾਤ ਬੇਅਦਬੀਆਂ ਦਾ ਕਦੀ ਮੁੱਦਾ ਉਠਾਇਆ? ਕੀ ਇਹਨਾਂ ਨੇ ਦਿੱਲੀ ਦੇ ਵਿੱਚ ਦੰਗਿਆਂ ਦੇ ਦੌਰਾਨ ਤੇ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਜਿਹੜਾ ਵਾ ਜਦੋਂ ਨਸਲਕੁਸ਼ੀ ਕੀਤੀ ਗਈ, ਉੱਥੇ ਇਕੱਲਾ ਕਤਲੋ ਗਾਰਤ ਨਹੀਂ ਕੀਤੀ, ਉੱਥੇ ਨਸਲਕੁਸ਼ੀ ਨਹੀਂ ਕੀਤੀ, ਉਹਦੇ Guru Granth Sahib ਦੇ ਸਰੂਪ ਬੇਅਦਬੀਆਂ ਕੀਤੀਆਂ ਗੁਰਦੁਆਰੇ ਸਾੜੇ ਨੇ। ਕੋਈ ਸ਼ਰਮ ਆਈ ਇਹਨਾਂ ਨੂੰ? ਕਦੀ ਗੱਲ ਕੀਤੀ ਉਹਨਾਂ ਨੇ? ਇਸੇ ਤਰ੍ਹਾਂ ਹੀ ਜਿਹੜਾ ਬਿੱਟੂ ਆ, ਬਿੱਟੂ ਨੇ ਪਹਿਲਾਂ ਬੇਅੰਤੋਂ ਦੇ ਗੁਣ ਗਾਉਂਦਾ ਰਿਹਾ ਤੇ ਅੱਜ ਵੀ ਬੇਅੰਤੋਂ ਨੂੰ ਫਿਰ ਤਸਲੀਮ ਕਰ ਲਿਆ ਕਾਂਗਰਸ ਭਾਜਪਾ ਨੇ। ਫਿਰ ਬੇਅੰਤੋਂ ਦੀਆਂ ਕੀਤੀਆਂ ਜਿਹੜੀਆਂ ਉਹ ਜ਼ਾਲਮਾਨਾ ਕਾਰਵਾਈਆਂ ਤੇ ਉਹਦੇ ਤੇ ਮੋਹਰ ਲਾਈ ਆ ਵੀ ਉਹਨੂੰ ਆਪਣਾ ਉਮੀਦਵਾਰ ਬਣਾਇਆ। ਜੇ ਹਾਰ ਗਿਆ ਤੇ ਫਿਰ ਉਹਨੂੰ ਜਿਹੜੀ ਆ ਉਹ ਦਿੱਤੀ ਆ ਇਹਨਾਂ ਨੇ ਵਜ਼ਾਰਤ ਦਿੱਤੀ ਆ। ਇਹ ਕੀ ਗੱਲ ਭਾਜਪਾ ਨੂੰ ਨਹੀਂ ਪੁੱਛਣਾ ਜੇ ਅਸੀਂ ਬਿੱਟੂ ਨੂੰ ਵੀ ਸੱਦਾਂਗੇ? ਕੈਪਟਨ ਅਮਰਿੰਦਰ ਸਿੰਘ ਦੇ ਰਾਜ ਭਾਗ 'ਚ ਹਰਮੰਦਰ ਸਾਹਿਬ ਦੇ ਅੰਦਰ ਜੰਗਲਾ ਟੱਪਿਆ, ਇਹਦੋਂ ਵੱਡੀ ਬੇਅਦਬੀ ਕਰਨ ਦੀ ਕੀ ਕੋਸ਼ਿਸ਼? ਕੀ ਕੈਪਟਨ ਅਮਰਿੰਦਰ ਸਿੰਘ ਨੇ ਉਹਦੇ ਬਾਰੇ ਕੁਝ ਲੱਭ ਲਿਆ? ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਵੀ ਲਿਆਵਾਂਗੇ ਗੱਲ ਸਾਹਮਣੇ, ਅਕਾਲ ਤਖਤ ਸਾਹਿਬ ਤੇ ਪਹੁੰਚਾਂਗੇ। ਇਸ ਤਰ੍ਹਾਂ ਇੱਕ ਵੱਡਾ ਅਕਾਲੀ ਆਗੂ ਆ ਜਿਹੜਾ ਖਾਲਿਸਤਾਨ ਤੋਂ ਹੇਠਾਂ ਹੀ ਨਹੀਂ ਉਤਰਦਾ ਤੇ ਉੱਨੀ ਸੌ ਬਾਨਵੇਂ ਚ ਉਹਨੇ ਬਾਈਕਾਟ ਕਰਾ ਕੇ ਤੇ ਸਾਡੇ ਟੱਬਰ ਮਰਵਾਏ, ਸਾਡੇ ਜਿਹੜਾ ਵਾ ਜ਼ੁਲਮ ਕਤਲੋ ਗਾਰਤ ਕਰਵਾਈ, ਉਹਦਾ ਵੀ ਜਿਹੜਾ ਨਾ ਉਹ ਖਾਲਿਸਤਾਨੀ ਪੁਣਾ ਤੇ ਉਹਦਾ ਵੀ ਵੱਡਾ ਆਗੂਪਣਾ ਜਿਹੜਾ ਉਹ ਵੀ ਇੱਥੇ ਲਿਆਵਾਂਗੇ, ਕਿਉਂਕਿ ਉਹਦੇ ਕਰਕੇ ਮੁੜ ਕੇ ਬੇਅਦਬੀਆਂ ਦਾ ਦੂਸਰਾ ਦੌਰ ਸ਼ੁਰੂ ਹੋਇਆ। ਇਹੋ ਜਿਹੇ ਬੇਸ਼ਰਮ ਲੋਕਾਂ ਨੂੰ ਉਹ ਵੇਖੋ, ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਬਦਕਾਰ ਬੰਦਿਆਂ ਵਾਲੇ ਸਾਰੇ ਔਗਣ ਹੈਗੇ ਆ। ਬੁੱਢੇ ਬਾਰੇ ਰੰਨ ਰੱਖਣੀ ਬਗਾਨੀ, ਬੁੱਢੇ ਬਾਰੇ ਜਦੋਂ ਪੋਤਰੀ ਵਿਆਹੀ ਦੋਹਤਰੀ ਵਿਆਹੀ ਤੇ ਫੇਰ ਜਾਰੀਆਂ ਲਾਂਭੇ ਪਾਲਣੀਆਂ, ਉਹ ਜਿਹੇ ਬੰਦੇ ਜਿਹੜੇ ਉਹ ਕੀ ਗੱਲ ਉਹ ਬੰਦੇ ਪੰਥਕ ਨੇ? ਉਹਨਾਂ ਦੇ ਖਿਲਾਫ ਸੁਧਾਰ ਲਹਿਰ ਵਾਲਿਆਂ ਦੀ ਜ਼ਬਾਨ ਨੂੰ ਕੀ ਗੱਲ ਕੋਈ ਠਾਕ ਮਾਰ ਜਾਂਦਾ?
ਇਹੋ ਜਿਹੇ ਬੰਦੇ ਸਾਰੇ ਇੱਥੇ ਅਕਾਲ ਤਖਤ ਸਾਹਿਬ ਤੇ ਸੱਦਾਂਗੇ। ਇਹ ਜਿਹੜਾ ਵਾ ਬੜੀਆਂ ਜ਼ਰੂਰੀ ਗੱਲਾਂ ਨੇ, ਬੜੇ ਬੇਸ਼ਰਮ ਲੋਕ ਨੇ, ਕੋਈ ਸੁਧਾਰ ਲਹਿਰ ਨਹੀਂ। ਜਿੰਨੀਆਂ ਬੇਅਦਬੀਆਂ ਜਿਹਦੇ ਵੀ ਰਾਜ ਭਾਗ ਚ ਹੋਈਆਂ, ਉਹਦੇ ਲਈ ਉਹਨੂੰ ਆਣ ਕੇ ਇੱਥੇ ਪੇਸ਼ ਹੋਣਾ ਚਾਹੀਦਾ। ਅਕਾਲੀ ਦਲ ਦੇ ਪ੍ਰਧਾਨ ਨੇ ਝੋਲੀ ਚ ਪਾਇਆ, ਭਾਵੇਂ ਦੋਸ਼ੀ ਬਾਕੀ ਦੇ ਵੀ ਨਾਲ ਦੇ ਬਣਦੇ ਨੇ ਜਾਂ ਨਹੀਂ ਬਣਦੇ, ਤੇ ਉਹਦੀ ਵੀ ਜਿਹੜੀ ਆ ਮੈਂ ਸਮਝਦਾ ਵੀ ਹੁਣ ਜਲਦੀ ਤੋਂ ਜਲਦੀ ਜਿਹੜਾ ਉਹਦਾ ਫੈਸਲਾ ਕਰ ਦੇਣਾ ਚਾਹੀਦਾ।
ਪਰ ਸੁਧਾਰ ਲਹਿਰ ਦਾ ਇੱਕ ਇਹ ਵੀ ਇਹੀ ਕਹਿਣਾ ਆ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਸ ਸਰਕਾਰ ਦੌਰਾਨ ਕਈ ਗਲਤੀਆਂ ਹੋਈਆਂ ਨੇ, ਕਈ ਬੇਅਦਬੀਆਂ ਹੋਈਆਂ ਨੇ, ਗੋਲੀकांਡ ਹੋਏ ਨੇ, ਅਸੀਂ ਭਾਗੀਦਾਰ ਰਹੇ ਹਾਂ, ਤਾਂ ਸੁਖਬੀਰ ਸਿੰਘ ਬਾਦਲ ਦੋਸ਼ੀ ਹੈਗੇ ਨੇ।
ਵੇਖੋ, ਸੁਖਬੀਰ ਸਿੰਘ ਬਾਦਲ ਨੇ ਝੋਲੀ ਅੱਡ ਕੇ ਤਖਤ ਸਾਹਿਬ ਦੇ ਸਾਹਮਣੇ ਸਭ ਕੁਝ ਝੋਲੀ 'ਚ ਪਾਇਆ, ਭਾਵੇਂ ਪ੍ਰਬੰਧਕੀ ਨਕਤੇ ਨਿਗਾਹ ਤੋਂ ਹੀ, ਭਾਵੇਂ ਕਿਸੇ ਤਰ੍ਹਾਂ ਹੀ, ਪਰ ਇਹ ਸੁਧਾਰ ਲਹਿਰ ਨਹੀਂ। ਇਹ ਬੇਸ਼ਰਮ ਲੋਕ ਨੇ, ਇਹ ਲਾਲਚੀ ਖੁਦਗਰਜ ਲੋਕ ਨੇ। ਇਹਨਾਂ ਨੂੰ ਬਾਕੀ ਸਾਰਿਆਂ ਗੱਲਾਂ ਵੱਲ ਵੀ ਧਿਆਨ ਦੇਣਾ ਚਾਹੀਦਾ। ਤੇ ਸੁਖਬੀਰ ਸਿੰਘ ਬਾਦਲ ਨੇ ਜਦੋਂ ਤਖਤ ਸਾਹਿਬ ਤੇ ਪੇਸ਼ ਹੋ ਕੇ ਉੱਥੇ ਧਾਰਮਿਕ ਤੌਰ ਤੇ ਆ, ਬਾਕੀ ਕੈਪਟਨ ਅਮਰਿੰਦਰ ਸਿੰਘ ਜ਼ੋਰ ਲਾ ਹਟਿਆ, ਚੰਨੀ ਜ਼ੋਰ ਲਾ ਹਟਿਆ, ਉਸ ਤੋਂ ਬਾਅਦ ਬਾਕੀ ਜਿਹੜੇ ਕਾਂਗਰਸ ਦੇ ਆਗੂ ਆਏ ਉਹਨਾਂ ਜ਼ੋਰ ਲਾ ਲਿਆ ਉਹ ਬੇਅਦਬੀਆਂ ਦੀ ਜਿਹੜੀ ਤਹਿਕੀਕਾਤ ਕਰਾਉਣ ਲਈ। ਪਰ ਇੱਥੇ ਜਿਹੜੀ ਆ ਇਹ ਧਾਰਮਿਕ ਗੱਲ ਆ, ਮੈਂ ਸਮਝਦਾ ਅਕਾਲ ਤਖਤ ਸਾਹਿਬ ਤੇ ਛੇਤੀ ਛੇਤੀ ਫੈਸਲਾ ਹੋਣਾ ਚਾਹੀਦਾ। ਇਹ ਬੇਸ਼ਰਮ ਲੋਕਾਂ ਦੇ ਸੰਬੰਧ ਦੇ ਵਿੱਚ ਵੀ ਉੱਨੀ ਸੌ ਪਚਾਸੀ ਤੋਂ ਲੈ ਕੇ ਹੁਣ ਤੱਕ, ਜਦੋਂ ਤੱਕ ਇਹ ਸਾਰੇ ਨੇ ਸਰਕਾਰਾਂ ਦੇ, ਇਹਨਾਂ ਦੇ ਸਿਓ ਮੋਟੋ ਆਪਣੇ ਆਪ ਤਖਤ ਸਾਹਿਬ ਨੂੰ ਨੋਟਿਸ ਲੈ ਕੇ ਇਹਨਾਂ ਨੂੰ ਸਜ਼ਾਵਾਂ ਲਾਉਣੀਆਂ ਚਾਹੀਦੀਆਂ।
ਸੁਧਾਰ ਲਹਿਰ ਨੂੰ ਕਿਵੇਂ ਕੀ ਸਲਾਹ ਦੇਣੀ ਚਾਹੋਗੇ, ਕਿਉਂਕਿ ਇੱਕ ਤਾਂ ਤੁਸੀਂ ਵੀ ਐਡਵੋਕੇਟ ਹੋ?
ਕਾਹਦੀ ਲਹਿਰ ਹੈ ਯਾਰ ਕੋਈ? ਮੈਂ ਤਾਂ ਪਹਿਲਾਂ ਦੱਸਤਾ ਵੀ ਖੁਦਗਰਜ ਲੋਕ ਨੇ, ਕਾਹਦੀ ਇਹਨਾਂ ਨੂੰ ਸਲਾਹ ਵਾ। ਇਹ ਬੰਦੇ ਤੇ ਬੇਸ਼ਰਮ ਲੋਕ ਨੇ, ਇਹਨਾਂ ਨੂੰ ਕੋਈ ਸਲਾਹ ਨਹੀਂ। ਇਹ ਸਿਰਫ ਸਤਾ ਸੁੱਖ ਮਾਣਨਾ ਚਾਹੁੰਦੇ ਨੇ ਤੇ ਉਹਦੇ ਵਾਸਤੇ ਆਪਣੇ ਜਿਹੜੇ ਯਤਨ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਭਗਵੰਤ ਸਿੰਘ ਸਿਆਲਕਾ ਜੀ। ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਜਿਹੜੀ ਗੱਲਬਾਤ ਕੀਤੀ ਗਈ ਤੇ ਸੁਧਾਰ ਲਹਿਰ ਨੂੰ ਬੇਸ਼ਰਮੀ ਦੀ ਹੱਦਾਂ ਟੱਪਣ ਦੇ ਲੈ ਕੇ ਜਿਹੜੀਆਂ ਕਈ ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਨੇ। ਤਾਂ ਵੇਖਣ ਵਾਲੀ ਗੱਲ ਇਹ ਹੈ ਕਿ ਹੁਣ ਕਦੋਂ ਸਿੰਘ ਸਾਹਿਬਾਨ ਦੀ ਜੋ ਇਕੱਤਰਤਾ ਹੁੰਦੀ ਹੈ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਕੀ ਜਿਹੜੀ ਅੱਗੋਂ ਜੋ ਸਜ਼ਾ ਸੁਣਾਈ ਜਾਂਦੀ ਹੈ ਜਾਂ ਕੀ ਫੈਸਲਾ ਆਉਂਦਾ, ਇਸ ਚੀਜ਼ ਦੀ ਉਡੀਕ ਹੈ। ਲੇਕਿਨ ਅੱਜ ਇਸ ਮੀਟਿੰਗ ਦੇ ਵਿੱਚ ਕਈ ਵੱਡੇ ਪੰਥਕ ਅਹਿਮ ਮੁੱਦੇ ਜਿਹੜੇ ਆ ਵਿਚਾਰੇ ਜਾਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੈ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।